ਉਹ ਰਾਤੀ 11-12 ਵਜੇ ਦੇ ਆਸ-ਪਾਸ ਦੀ ਗੱਲ ਹੈ। ਪਹਿਲੇ ਆਪਸ ਵਿੱਚ ਲੜਦੇ ਪਏ ਸੀ, ਉਸ ਤੋਂ ਬਾਅਦ ਆ ਸ਼ੀਸ਼ੇ ਸ਼ੂਸ਼ੇ ਤੋੜੇ। ਜਦੋਂ ਉਹਨਾਂ ਨੂੰ ਹਟਾਇਆ ਤੇ ਆ ਪੱਥਰ ਪੁੱਥਰ ਮਾਰੇ।
ਕੌਣ ਲੜਦਾ ਪਿਆ ਸੀ ਆਪਸ 'ਚ?
ਦੋ ਤਿੰਨ ਮੁੰਡੇ ਮਹੱਲੇ ਦੇ ਸੀ, ਬਾਕੀ ਅਣਪਛਾਤੇ ਸੀ, ਬਾਕੀ ਉਹਨਾਂ ਦੇ ਨਾਲ 10-12 ਮੁੰਡੇ ਹੋਰ ਸੀ।
ਮੈਂ ਇੱਥੇ ਬਹੁਤ ਦਰਖਾਸਤਾਂ ਦਿੱਤੀਆਂ ਕਿ ਮੁੰਡੇ ਆ ਕੇ ਰਾਤ ਨੂੰ ਬਹੁਤ, ਮੇਰੀਆਂ ਦਰਖਾਸਤਾਂ ਚੱਲ ਵੀ ਰਹੀਆਂ। 2001 ਦੀ 28 ਤਰੀਕ 2024 28 ਦੀ ਦਰਖਾਸਤ ਚੱਲ ਰਹੀ ਆ, ਆਨਲਾਈਨ ਵੀ ਮੇਰੀ ਚੱਲ ਰਹੀ ਆ। ਅੱਜ ਵੀ ਸਵੇਰੇ ਮੇਰੇ ਕੋਲ ਨੰਬਰ ਹੈਗੇ ਆ ਕਿ ਮੈਂ ਇਹਨਾਂ ਨੂੰ ਕਹਿ ਚੁੱਕਾ ਕਿ ਮੈਂ ਬੰਦੇ ਨਹੀਂ ਜਾਣਦਾ, ਕਿ ਮੈਨੂੰ ਖਤਰਾ ਹੈਗਾ। ਇੱਥੇ ਚੌਕ 'ਚ ਬਹੁਤ ਗੁੰਡਾਗਰਦੀ ਹੁੰਦੀ ਆ, ਮੈਂ ਚੌਕ ਤੋਂ ਬਹੁਤ ਦੁਖੀ ਆ ਕਿ ਮੈਨੂੰ ਖਤਰਾ, ਜਦ ਇੱਥੇ ਸਿਕਿਉਰਿਟੀ ਲਾਈ ਜਾਵੇ ਜਾਂ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਕਿੱਦਾਂ ਮਤਲਬ ਬਾਹਰੋਂ ਲੜਾਈ ਹੋ ਰਹੀ ਸੀਗੀ? ਬਾਹਰੋਂ ਜਿਹੜੇ ਮੁੰਡੇ ਆਏ ਸੀਗੇ, ਇਸ ਗਲੀ ਦੇ ਵਿੱਚ ਲੜਾਈ ਕਰਦੇ ਪਏ ਸੀਗੇ ਕਿ ਐਸੇ ਗਲੀ ਦੇ ਮੁੰਡੇ ਸੀਗੇ?
ਭਾਜੀ, ਸਾਰੇ ਇੱਥੇ ਕੋਈ ਮਹੱਲੇ ਦੇ ਹੀ ਮੁੰਡੇ ਆ ਬਸ।
ਕੀ ਨਾਮ ਕੀ ਹੈ ਉਹਨਾਂ ਦਾ?
ਨਾਮ ਚਲੋ ਨਹੀਂ ਲੈਂਦੇ, ਮਹੱਲੇ ਦੇ ਮੁੰਡੇ ਆ ਉਹ। ਇੱਥੇ ਮੰਦਰ ਕੋਲੇ ਰੋਜ਼ ਦਿਨ ਮਤਲਬ ਕਿ ਕਿੰਨੇ ਟਾਈਮ ਹੋ ਗਿਆ ਮੰਦਰ ਕੋਲੇ ਇੱਥੇ ਰੋਜ਼ ਖੱਪ ਖਾਨੀਆਂ ਪੈਂਦੀਆਂ, ਦਾਰੂ ਪੀਂਦੇ ਇੱਥੇ, ਨਸ਼ੇ ਕਰਦੇ ਆ, ਨਸ਼ੇ ਕਰਕੇ ਖੱਪ ਖਾਨੀਆਂ ਪਾਉਂਦੇ ਇੱਥੇ ਮੰਦਰ ਕੋਲੇ।
ਪਹਿਲੇ ਮਹੀਨੇ ਜਿਹੜਾ ਨਵਾਂ ਸਾਲ ਹੁੰਦਾ ਉਹਦੀ 28 ਤਰੀਕ ਨੂੰ ਇਹ ਮੈਂ ਪਹਿਲੇ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਏਸੀਪੀ ਨੂੰ ਵੀ ਦਿੱਤੀ, 3 ਨੰਬਰ ਡਿਵੀਜ਼ਨ ਵੀ ਦਿੱਤੀ। ਇਹ ਬਹੁਤ ਦਰਖਾਸਤਾਂ ਚੱਲ ਰਹੀਆਂ, ਆਨਲਾਈਨ ਚੱਲ ਰਹੀਆਂ ਕਿ ਮਤਲਬ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਕਿ ਮਤਲਬ ਪੁਲਿਸ ਵਾਲੇ ਆਂਦੇ ਹੀ ਨਹੀਂ ਆ ਟਾਈਮ ਸਿਰ।
ਸਤਿ ਸ਼੍ਰੀ ਅਕਾਲ, Khabari Lal TV ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ, ਲੁਧਿਆਣਾ ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ crime ਗ੍ਰਾਫ ਲਗਾਤਾਰ ਵਧ ਰਿਹਾ। ਤਾਂ ਦੱਸ ਦਈਏ ਦੇਖ ਸਕਦੇ ਹੋ ਚੋਣ ਜਾਬਤਾ ਲੱਗੀਆਂ ਹੋਈਆਂ ਨੇ, ਫਿਰ ਵੀ ਜਿਹੜੇ ਵਾਰਦਾਤ ਕਰਦੇ ਨੇ ਉਹਨਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਡਰ ਬਿਲਕੁਲ ਜਿਹੜਾ ਖਤਮ ਹੋ ਚੁੱਕਿਆ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਗੱਡੀ ਦੇ ਨਾਲ ਪਹਿਲੇ ਗੱਡੀ ਨੂੰ ਭੰਨਿਆ ਤੋੜਿਆ, ਕਿਸ ਤਰੀਕੇ ਦੋ ਗੱਡੀਆਂ ਨੂੰ ਜਿਹੜਾ ਜਿਹਨਾਂ ਨੇ ਵਾਰਦਾਤ ਕੀਤੀ ਹੈ, ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਅਣਪਛਾਤੇ ਬੰਦੇ ਸੀਗੇ ਜਿਨ੍ਹਾਂ ਵੱਲੋਂ ਇਹ ਗੱਡੀ ਨੂੰ ਪਹਿਲੇ ਤੋੜਿਆ ਗਿਆ। ਉਸ ਤੋਂ ਬਾਅਦ ਉਹ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੀ ਮਾਮਲਾ ਹੋਇਆ ਸੀਗਾ ਪੂਰਾ, ਕਿਸ ਤਰੀਕੇ ਜਿਹੜੀ ਲੜਾਈ ਹੋਈ ਸੀਗੀ ਤੇ ਕਿੰਨੇ ਵਜੇ ਉਹ ਲੜਾਈ ਜਿਹੜੀ ਸ਼ੁਰੂ ਹੋਈ ਸੀ। ਸਤਿ ਸ਼੍ਰੀ ਅਕਾਲ।
ਉਹ ਰਾਤੀ 11-12 ਵਜੇ ਦੇ ਆਸ-ਪਾਸ ਦੀ ਗੱਲ ਹੈ। ਪਹਿਲੇ ਆਪਸ ਵਿੱਚ ਲੜਦੇ ਪਏ ਸੀ, ਉਸ ਤੋਂ ਬਾਅਦ ਆ ਸ਼ੀਸ਼ੇ ਸ਼ੂਸ਼ੇ ਤੋੜੇ। ਜਦੋਂ ਉਹਨਾਂ ਨੂੰ ਹਟਾਇਆ ਤੇ ਆ ਪੱਥਰ ਪੁੱਥਰ ਮਾਰੇ।
ਕੌਣ ਲੜਦਾ ਪਿਆ ਸੀ ਆਪਸ ਵਿੱਚ?
ਦੋ ਤਿੰਨ ਮੁੰਡੇ ਮਹੱਲੇ ਦੇ ਸੀ, ਬਾਕੀ ਅਣਪਛਾਤੇ ਸੀ, ਬਾਕੀ ਉਹਨਾਂ ਦੇ ਨਾਲ 10-12 ਮੁੰਡੇ ਹੋਰ ਸੀ।
ਨਹੀਂ, ਉਹ ਇੱਥੇ ਹੀ ਦੇ ਸੀਗੇ ਮੁਹੱਲੇ ਦੇ, ਤੁਹਾਡੇ ਘਰ ਦੇ ਵਿੱਚ ਕਿਉਂ ਉਹਨਾਂ ਨੇ ਹਮਲਾ ਕੀਤਾ?
ਪਹਿਲੇ ਆਪਸ ਵਿੱਚ ਲੜਦੇ ਪਏ ਸੀ ਇੱਥੇ, ਫਿਰ ਉਸ ਤੋਂ ਬਾਅਦ ਸਾਡਾ ਇੱਕ ਬੰਦਾ ਜਾ ਰਿਹਾ ਸੀ ਇੱਥੋਂ ਦੀ, ਉਹਦੇ ਚਪੇੜਾਂ ਮਾਰੀਆਂ, ਉਹ ਦੌੜ ਕੇ ਵਾਪਸ ਨੂੰ ਭੱਜਿਆ, ਉਹਦੇ ਘਰ ਦੇ ਅੰਦਰ ਵੀ ਵੜੇ ਸਾਡੇ।
ਫਿਰ ਉਸ ਤੋਂ ਬਾਅਦ ਆ ਪੱਥਰ ਪਏ ਆ, ਪੱਥਰ ਮਾਰੇ, ਸ਼ੀਸ਼ਿਆਂ ਤੇ ਵੀ ਮਾਰੇ, ਲੇਡੀਜ਼ ਦੇ ਮਾਰੇ, ਉਹ ਜਿਹੜੇ ਸੀਐਮਸੀ ਐਡਮਿਟ ਨੇ ਹਲੇ।
ਨਹੀਂ, ਕਿਸੇ ਨੂੰ ਨੁਕਸਾਨ, ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਿਲਕੁਲ ਬਿਲਕੁਲ ਹੋਇਆ ਜੀ, ਬਿਲਕੁਲ ਹੋਇਆ। ਸੀਐਮਸੀ ਦਾਖਲ ਹੈਗੇ ਨੇ ਲੇਡੀਜ਼, ਉਹਨਾਂ ਨੂੰ ਡਾਕਟਰ ਸਾਹਿਬ ਹਾਲੇ ਆਪਰੇਟ ਲਈ ਬੋਲਦੇ ਪਏ ਆ। ਬਾਕੀ ਸਹੀ ਉਹਨਾਂ ਦੇ ਪੂਰੀ ਸਵੈਲਿੰਗ ਹੈ ਪੂਰਾ ਫੇਸ ਤੇ। ਸਹੀ ਰਿਪੋਰਟ ਸਵੇਰੇ 10 ਵਜੇ ਦਊਂਗੇ ਡਾਕਟਰ।
ਕਿੱਦਾਂ ਮਤਲਬ ਬਾਹਰੋਂ ਲੜਾਈ ਹੋ ਰਹੀ ਸੀਗੀ? ਬਾਹਰੋਂ ਜਿਹੜੇ ਮੁੰਡੇ ਆਏ ਸੀਗੇ ਇਸ ਗਲੀ ਦੇ ਵਿੱਚ ਲੜਾਈ ਕਰਦੇ ਪਏ ਸੀਗੇ ਕਿ ਇਸੇ ਗਲੀ ਦੇ ਮੁੰਡੇ ਸੀਗੇ?
ਭਾਜੀ, ਸਾਰੇ ਇੱਥੇ ਕੋਈ ਮਹੱਲੇ ਦੇ ਮੁੰਡੇ ਆ ਬਸ।
ਕੀ ਨਾਮ ਕੀ ਹੈ ਉਹਨਾਂ ਦਾ?
ਨਾਮ ਚਲੋ ਨਹੀਂ ਲੈਂਦੇ, ਮਹੱਲੇ ਦੇ ਮੁੰਡੇ ਆ ਉਹ। ਇੱਥੇ ਮੰਦਰ ਕੋਲੇ ਰੋਜ਼ ਦਿਨ ਮਤਲਬ ਕਿ ਕਿੰਨੇ ਟਾਈਮ ਹੋ ਗਿਆ ਮੰਦਰ ਕੋਲੇ ਇੱਥੇ ਰੋਜ਼ ਖੱਪ ਖਾਨੀਆਂ ਪੈਂਦੀਆਂ, ਦਾਰੂ ਪੀਂਦੇ ਇੱਥੇ, ਨਸ਼ੇ ਕਰਦੇ ਆ, ਨਸ਼ੇ ਕਰਕੇ ਖੱਪ ਖਾਨੀਆਂ ਪਾਉਂਦੇ ਇੱਥੇ ਮੰਦਰ ਕੋਲੇ ਉਹ। ਤੇ ਉਹ ਸਾਡਾ ਮੁੰਡਾ ਜਾ ਰਿਹਾ ਸੀਗਾ ਤੇ ਉਹਦੇ ਪਿੱਛੋਂ ਦੀ ਥੱਪੜ ਮਾਰਿਆ ਤੇ ਸਾਡੇ ਲੇਡੀਜ਼ ਦੇ ਵੀ ਸੱਟਾਂ ਲੱਗੀਆਂ, ਇੱਕ ਸੀਐਮਸੀ ਆ ਤੇ ਦੂਜਾ ਮੁੰਡੇ ਦੇ ਸਿਰ ਤੇ ਸੱਟ ਲੱਗੀ ਆ, ਉਹ ਸਿਵਲ 'ਚ ਸੀਗਾ ਜੀ ਮੁੰਡਾ ਸਾਡਾ।
ਨਹੀਂ, ਕਿੱਦਾਂ ਜਦੋਂ ਪਹਿਲੇ ਵੀ ਇਸ ਤਰੀਕੇ ਮਤਲਬ ਦਾਰੂ ਪੀ ਕੇ ਜਿਹੜਾ ਹੈ ਉਹ ਤੁਸੀਂ ਕਹਿ ਰਹੇ ਹੋ ਕਿਸ ਤਰੀਕੇ ਕੀ ਹੁੱਲੜਬਾਜੀ ਕਰਦੇ ਨੇ, ਤੁਸੀਂ ਪਹਿਲੇ ਕਦੇ ਕੰਪਲੇਂਟ ਨਹੀਂ ਕੀਤੀ?
ਭਾਜੀ, ਮਹੱਲੇ ਵਾਲਿਆਂ ਨੇ ਬਹੁਤ ਕੰਪਲੇਂਟਾਂ ਕੀਤੀਆਂ, ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇੱਥੇ। ਹਾਂਜੀ, ਆਹ ਮੰਦਿਰ ਦੇ ਪ੍ਰਧਾਨ ਹੈ ਜੀ, ਇਹਨਾਂ ਨੇ ਵੀ ਕੰਪਲੇਂਟ ਕੀਤੀ ਹੈ ਜੀ, ਕੋਈ ਸੁਣਵਾਈ ਨਹੀਂ ਹੈਗੀ ਜੀ। ਹਾਂਜੀ।
ਠਹਿਰੋ ਜੀ, ਮੈਂ ਸੂਰਜਪੁਰ ਸ਼ਨੀ ਧਾਮ ਮੰਦਿਰ ਜਿਹੜਾ ਲੁਧਿਆਣੇ ਸ਼ਹਿਰ ਦੇ ਚੌਰਾਹੇ ਤੇ ਆ, ਮੈਂ ਉਹਦੇ ਦਾ ਚੇਅਰਮੈਨ ਬੋਲ ਰਿਹਾ ਕਿ ਮਤਲਬ ਮੈਂ ਇੱਥੇ ਬਹੁਤ ਦਰਖਾਸਤਾਂ ਦਿੱਤੀਆਂ ਕਿ ਮੁੰਡੇ ਆ ਕੇ ਰਾਤ ਨੂੰ ਬਹੁਤ, ਮੇਰੀਆਂ ਦਰਖਾਸਤਾਂ ਚੱਲ ਵੀ ਰਹੀਆਂ। 2001 ਦੀ 28 ਤਰੀਕ 2024 28 ਦੀ ਦਰਖਾਸਤ ਚੱਲ ਰਹੀ ਆ, ਆਨਲਾਈਨ ਵੀ ਮੇਰੀ ਚੱਲ ਰਹੀ ਆ। ਅੱਜ ਵੀ ਸਵੇਰੇ ਮੇਰੇ ਕੋਲ ਨੰਬਰ ਹੈਗੇ ਆ ਕਿ ਮੈਂ ਇਹਨਾਂ ਨੂੰ ਕਹਿ ਚੁੱਕਾ ਕਿ ਮੈਂ ਬੰਦੇ ਨਹੀਂ ਜਾਣਦਾ, ਕਿ ਮੈਨੂੰ ਖਤਰਾ ਹੈਗਾ ਇੱਥੇ ਚੌਕ 'ਚ ਬਹੁਤ ਗੁੰਡਾਗਰਦੀ ਹੁੰਦੀ ਆ, ਮੈਂ ਚੌਕ ਤੋਂ ਬਹੁਤ ਦੁਖੀ ਆ ਕਿ ਮੈਨੂੰ ਖਤਰਾ, ਜਦ ਇੱਥੇ ਸਿਕਿਉਰਿਟੀ ਲਾਈ ਜਾਵੇ ਜਾਂ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਕਿ ਮੈਂ ਪੁਲਿਸ ਕੱਲ ਨੂੰ ਕੋਈ 19 21 ਹੁੰਦੀ ਆ ਜੇ ਪੁਲਿਸ ਜ਼ਿੰਮੇਵਾਰ ਹੈਗੀ ਆ।
ਪਰ ਮਹੱਲੇ ਵਾਲੇ ਕਹਿ ਰਹੇ ਨੇ ਕਿ ਇੱਕ ਵਾਰੀ ਇੱਥੇ ਵੀ ਵਾਰਦਾਤ ਹੋਈ ਤਾਂ ਉਸ ਤੋਂ ਬਾਅਦ ਰਾਤ ਨੂੰ ਦੂਜੇ ਘਰ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਹਮਲਾ ਕੀਤਾ ਸੀਗਾ। ਕੀ ਹੋਇਆ ਸੀਗਾ?
ਨਹੀਂ, ਉਸੇ ਘਰ ਦੇ ਵਿੱਚ ਵੜ ਕੇ ਉਹਨਾਂ ਨੇ ਇੱਕ ਲੇਡੀਜ਼ ਤੇ ਹੱਥ ਪਾਇਆ, ਉਹਨਾਂ ਨੇ ਉਸੇ ਘਰ ਲੇਡੀਜ਼ ਹੱਥ ਪਾਇਆ।
ਤੇ ਭਈਆ ਚੈਨੀ ਵਗੈਰਾ ਉਤਾਰ ਲਿੱਤੀ ਲੇਡੀ, ਦੋ ਲੇਡੀਜ਼ ਦੀਆਂ ਚੈਨੀਆਂ ਉਤਾਰ ਲਿੱਤੀਆਂ, ਇੱਕ ਲੇਡੀਜ਼ ਦਾ ਕੋਕਾ ਨਾਲ, ਤੇ ਇਹ ਉਤੋਂ ਉਹਨਾਂ ਦੇ ਸਿਰ ਤੇ ਪੱਥਰ ਮਾਰਿਆ ਤੇ ਇੱਕ ਬ੍ਰਦਰ ਦੇ ਮੇਰੇ ਪੱਥਰ ਮਾਰਿਆ।
ਤੁਸੀਂ ਮੌਕੇ ਤੇ ਪੁਲਿਸ ਬੁਲਾਈ ਸੀ ਰਾਤ ਨੂੰ?
ਭਈਆ ਜ਼ਰੂਰ ਬੁਲਾਈ ਸੀ, ਥਾਣੇ ਜਾ ਕੇ ਵੀ ਰਿਪੋਰਟ ਲਿਖਾਈ ਸੀ, ਉਹ ਕਹਿ ਰਹੇ ਸੀ ਤੁਸੀਂ ਜਾਓ ਪੁਲਿਸ ਆ ਰਹੀ ਹੈ, ਪਰ ਲੇਕਿਨ ਕੋਈ ਨਹੀਂ ਆਇਆ।
ਕੋਈ ਸੁਣਵਾਈ ਨਹੀਂ ਹੋਈ ਰਾਤੀ। ਹਾਂਜੀ, ਕੋਈ ਸੁਣਵਾਈ ਨਹੀਂ ਹੋਈ, ਬਹੁਤ ਲੇਟ ਆਈ ਆ।
ਅਸੀਂ ਬਹੁਤ ਦੇਰ ਵੇਟ ਕਰਦੇ ਰਹੇ। ਹਾਂ, ਬਹੁਤ ਲੇਟ ਆਈ ਹੈ।
ਕਿੱਦਾਂ ਹੁਣ ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਜਿੱਦਾਂ ਦੇਖ ਸਕਦੇ ਹੋ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਤਬਦੀਲ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਬਾਕੀ ਦੇਖੋ ਕੀ ਕਰਦੇ ਆ, ਉਹਨਾਂ ਨੇ ਕਹਿ ਤਾਂ ਦਿੱਤਾ ਵਾ, ਕੋਈ ਪਤਾ ਨਹੀਂ ਉਹਨਾਂ ਦਾ, ਕਹਿ ਤਾਂ ਦਿੱਤਾ ਵਾ, ਦੇਖੋ।
ਨਹੀਂ, ਕਿਉਂ ਭਰੋਸਾ ਹੈ ਨਹੀਂ ਪੁਲਿਸ ਤੇ?
ਨਹੀਂ, ਸਾਨੂੰ ਨਹੀਂ ਹੈ।
ਨਹੀਂ, ਠੀਕ ਠੀਕ ਹੈ ਨਾ, ਖਾਸ ਨਹੀਂ। ਕਿੰਨੀ ਵਾਰ ਤਾਂ ਮਹੱਲੇ ਵਾਲੇ ਕਹਿ ਚੁੱਕੇ ਉਹਨਾਂ ਨੂੰ, ਮਹੱਲੇ ਵਾਲੇ ਕਿੰਨੇ ਵਾਰ
ਟਾਈਮ ਸਿਰ ਆਉਂਦੇ, ਖੜੇ ਪੈਰ ਆਉਂਦੇ ਪੁਲਿਸ ਵਾਲੇ। ਪੁਲਿਸ ਤਾਂ ਆਏ ਜਾ ਕੇ ਰਾਤੀ 2 ਵਜੇ, ਇੰਨੇ ਫੋਨ ਕੀਤੇ ਤਾਂ ਵੀ ਨਹੀਂ ਆਏ ਉਹ ਇੰਨੀ ਦੇਰ।
ਕਿੰਨੀ ਵਾਰੀ ਕਹਿ ਚੁੱਕੇ।
ਹਾਂ, ਅਸੀਂ ਤਾਂ ਰਾਤੀ 2 ਵਜੇ ਤੱਕ ਇੱਥੇ ਖੜੇ ਰਹੇ ਹਾਂ।
ਨਹੀਂ, ਪ੍ਰਸ਼ਾਸਨ ਉੱਤੇ ਯਕੀਨ ਹੈ ਕਿ ਨਹੀਂ?
ਨਹੀਂ ਹੈ।
ਤਾਂ ਕੀ ਕਰੀਏ, ਪ੍ਰਸ਼ਾਸਨ ਕੋਈ ਕਰੂ ਤਾਂ ਹੀ ਹੈ ਨਾ, ਜੇ ਕੋਈ ਹੈ ਸਾਡੀ ਹੈਲਪ ਕਰੂ ਮਹੱਲੇ ਦੀ।
ਨਹੀਂ ਸਾਡੀ ਸੁਣੀ, ਅਗਲੇ ਨੇ ਸਾਨੂੰ ਰਾਤ ਨੂੰ ਹੀ ਵਾਪਸ ਭੇਜਤਾ, ਜਾਓ, ਪੁਲਿਸ ਆ ਰਹੀ ਹੈ। ਅਸੀਂ ਇੱਥੇ ਘੰਟਾ ਖੜ ਕੇ ਗਏ, ਮੈਂ ਗਈ ਸੀ, ਮੇਰੇ ਹਸਬੈਂਡ ਗਏ ਸੀ, ਮੇਰਾ ਛੋਟਾ ਬੱਚਾ ਸੀ, ਉਹ ਗਿਆ ਸੀ।
ਤੁਸੀਂ ਰਾਤ ਨੂੰ ਥਾਣੇ ਗਏ ਸੀ?
ਆਪਾਂ ਤਿੰਨ ਜਾਣੇ ਗਏ ਸੀ। ਉਹਨਾਂ ਨੇ ਨਹੀਂ ਸੁਣੀ। ਉਹ ਕਹਿ ਰਹੇ ਤੁਸੀਂ ਘਰੇ ਚਲੋ, ਅਸੀਂ ਪੁਲਿਸ ਭੇਜ ਰਹੇ ਹਾਂ, ਪਰ ਕੋਈ ਨਹੀਂ ਆਇਆ। 2 ਘੰਟੇ ਬਾਅਦ ਆਏ ਆ, ਉਹ ਵੀ ਬਸ ਗੱਡੀਆਂ ਦੀਆਂ ਫੋਟੋਆਂ ਖਿੱਚ ਕੇ ਲੈ ਕੇ ਚਲੇ ਗਏ। ਉਹਨਾਂ ਨੇ ਕੁਝ ਨਹੀਂ ਸੁਣਿਆ, ਕੁਝ ਨਹੀਂ ਕਿਹਾ।
ਸੋ ਜਿਸ ਯੁਵਕ ਨੂੰ ਸੱਟਾਂ ਮਾਰੀਆਂ ਗਈਆਂ ਸੀਗਾ, ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰੀਕੇ ਸਿਰ ਪਹਿਲੇ ਫਾੜਿਆ ਗਿਆ, ਉਸ ਤੋਂ ਬਾਅਦ ਪੈਰ ਦੇ ਉੱਤੇ ਵੀ ਜਿਹੜੀ ਇਹ ਸੱਟ ਵੱਜੀ ਹੈ। ਗੱਲਬਾਤ ਕਰਦੇ ਹਾਂ ਉਸ ਯੁਵਕ ਨਾਲ, ਪਹਿਲੇ ਤਾਂ ਜਾਣਦੇ ਹਾਂ ਉਹਦਾ ਨਾਮ ਕੀ ਹੈ। ਹੱਥ ਵੀ ਦੇਖ ਸਕਦੇ ਹੋ ਤੁਸੀਂ ਕਿ ਹੱਥਾਂ ਨੂੰ ਵੀ ਜਿਹੜਾ ਕਿਸ ਤਰੀਕੇ ਬੁਰੀ ਤਰੀਕੇ ਜਿਹੜਾ ਜ਼ਖਮੀ ਕੀਤਾ ਗਿਆ। ਕੀ ਨਾਮ ਹੈ ਤੁਹਾਡਾ?
ਭਈਆ, ਮੇਰਾ ਨਾਮ ਰਾਹੁਲ ਹੈ ਜੀ।
ਕੀ ਹੋਇਆ ਸੀਗਾ?
ਉੱਦਾਂ ਹੀ ਲੜਕੇ ਨਾ ਕੁਛ ਮੰਦਰ ਕੋਲ ਖੜ੍ਹ ਕੇ ਡਰਿੰਕ ਕਰਦੇ ਪਏ ਸੀਗੇ ਅਤੇ ਅਸੀਂ ਤਾਂ ਖੜ੍ਹ ਕੇ ਦੇਖਦੇ ਪਏ ਸੀਗੇ। ਉੱਧਰੋਂ ਸਾਡਾ ਇੱਕ ਵਰਕਰ ਸੀਗਾ, ਉਹ ਦੇਖ ਰਿਹਾ ਸੀਗਾ ਅਤੇ ਨਾ ਉਹ ਦੇਖਦੇ ਉਹਨੂੰ ਗਾਲਾਂ ਕੱਢਣ ਲੱਗ ਪਏ, ਉਹਦੇ ਮਗਰ ਪੈ ਗਏ ਅਤੇ ਉਹ ਭੱਜਿਆ ਭੱਜਿਆ ਘਰੇ ਆਇਆ ਅਤੇ ਮੈਂ ਉੱਪਰੋਂ ਖੜ੍ਹਾ ਦੇਖਦਾ ਪਿਆ ਸੀ। ਮੈਂ ਉਹਨੂੰ ਨੀਚੇ ਆਇਆ ਦੇਖਾਂ, ਮੈਂ ਬਚਾਉਣ ਲਈ ਨੀਚੇ ਆਇਆ ਅਤੇ ਇਹਨਾਂ ਨੂੰ ਘਰੇ ਵੜ ਕੇ ਹਮਲਾ ਕਰਨ ਲੱਗ ਪਏ। ਮੁੰਡੇ ਸੀ ਕੁਛ ਇੱਧਰ, ਉਹ ਸਨੈਚਰ ਵਗੈਰਾ ਕਰਦੇ ਆ, ਚੋਰੀਆਂ ਵਗੈਰਾ ਕਰਦੇ ਆ ਇੱਧਰ ਖੜ੍ਹ ਕੇ, ਕਸ਼ਮੀਰ ਨਗਰ ਵਾਲੀ ਸਾਈਡ ਖੜ੍ਹ ਕੇ। ਅਤੇ ਪਿਊਸ਼ ਆ, ਨਾਲ ਗੋਲੂ ਆ ਇੱਕ, ਕ੍ਰਿਸ਼ਨਾ, ਤਿੰਨ ਮੁੰਡੇ ਆ ਜਿਹੜੇ ਮੇਨ ਆ, ਜਿਹੜੇ ਖੋਹ ਖੂਹ ਕਰਦੇ ਆ, ਲੁੱਟ ਖੋਹ ਕਰਦੇ ਆ। ਅਤੇ ਉਹ ਹਮਲਾ ਕਰਤਾ ਉਹਨਾਂ ਨੇ ਹੱਥੋਂ ਪਾਈ। ਉਹਨਾਂ ਨਾਲ ਮੈਂ ਗੱਲ ਕਰਨ ਚੱਲਾਂ ਅਤੇ ਉਹਨਾਂ ਦੇ ਹੱਥ 'ਚ ਰੋੜਾ ਸੀਗਾ, ਉਹਨਾਂ ਨੇ ਸਿੱਧਾ ਮੱਥੇ 'ਤੇ ਮਾਰਿਆ ਮੇਰੇ ਰੋੜਾ।
ਨਹੀਂ, ਕਿੱਦਾਂ ਇੱਥੇ ਮਤਲਬ ਉਹ ਡਰਿੰਕ ਕਰ ਰਹੇ ਸੀਗੇ, ਪਹਿਲੇ ਵੀ ਕਰਦੇ ਨੇ?
ਹਾਂਜੀ, ਪਹਿਲਾਂ ਵੀ ਕਰਦੇ ਨੇ ਜੀ।
ਤੁਸੀਂ ਪਹਿਲੇ ਕੰਪਲੇਂਟ ਕਰਾਈ ਕਦੇ?
ਨਹੀਂ, ਉੱਦਾਂ ਕੋਈ ਪਹਿਲਾਂ ਤਾਂ ਕਦੀ ਹੋਇਆ ਨਹੀਂ ਆਪਣੇ ਨਾਲ, ਬਾਕੀਆਂ ਨਾਲ ਹੋਇਆ, ਮੁਹੱਲੇ ਵਾਲਿਆਂ ਨਾਲ।
ਨਹੀਂ, ਤੁਹਾਡੇ ਨਾਲ ਕਿਉਂ ਉਹਨਾਂ ਨੇ ਲੜਾਈ ਕੀਤੀ ਹੈ? ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ?
ਨਹੀਂ, ਡਰਿੰਕ ਕੀਤੀ ਸੀ ਉਹਨਾਂ ਦੀ ਜ਼ਿਆਦਾ, ਤਾਂ ਕਰਕੇ।
ਨਹੀਂ, ਡਰਿੰਕ ਕਰਨ ਤੋਂ ਬਾਅਦ ਸਿੱਧਾ ਤੁਹਾਡੇ ਤੇ ਵਾਰ ਕਰਨਾ, ਇਹ ਕਿੱਥੇ ਦਾ ਰਾਈਟ ਹੈ? ਉਹ ਉੱਧਰ ਡਰਿੰਕ ਕਰਦੇ ਪਏ ਸੀਗੇ, ਤੁਸੀਂ ਇੱਧਰ ਸੀਗੇ, ਕਿੱਦਾਂ ਮੇਲ ਹੋ ਗਿਆ ਤੁਹਾਡਾ ਵਿੱਚ ਆਪਸ 'ਚ?
ਉਹ ਜਿਹੜਾ ਸਾਡਾ ਵਰਕਰ ਸੀ ਜਿਹਦੇ ਮਗਰ ਭੱਜੇ, ਮੈਂ ਉਹਨੂੰ ਛੁਡਾਉਣ ਆਇਆ ਸੀਗਾ।
ਵਰਕਰ ਕਿੱਥੇ ਹੈ?
ਉਹ ਗਿਆ ਹੋਇਆ, ਉਹਨੂੰ ਘਰੇ ਗਿਆ CMC।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਬਸ ਉਹੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਆਪਣਾ ਬਣਦਾ ਹੈ ਆਪਾਂ ਨੂੰ ਮਿਲਣਾ ਚਾਹੀਦਾ ਜੀ।
ਕੀ ਬਣਦਾ ਤੁਹਾਡਾ, ਕੀ ਹੱਕ ਮੰਗ ਰਹੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਬਸ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਮੇਨ।
ਲੇਡੀ ਸੀਗੀ ਜਿਨ੍ਹਾਂ ਦੇ ਸੱਟਾਂ ਵੱਜੀਆਂ ਜੀ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਜਦੋਂ ਲੜਾਈ ਹੋਈ ਹੈ ਰਾਤ ਨੂੰ, ਤੇ ਉਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਿਰ ਦੇ ਉੱਤੇ ਵੀ ਸੱਟਾਂ ਮਾਰੀਆਂ ਗਈਆਂ ਤੇ ਸਿਰ ਕਿਸ ਤਰੀਕੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਜ਼ਖਮੀ ਹੋ ਗਈ। ਕਿੱਦਾਂ ਮਤਲਬ ਇਹ ਵਾਰਦਾਤ ਜਿਹੜੀ ਹੋਈ ਸੀਗੀ, ਕਿੰਨੇ ਮੁੰਡੇ ਸੀਗੇ ਉਹ ਜਿਹੜੇ?
ਭਾਜੀ, ਘੱਟੋ ਘੱਟ ਨਹੀਂ ਇਹ 15-20 ਜਣੇ ਸੀਗੇ ਜੀ।
ਸੀਸੀਟੀਵੀ ਹੈਗੀ ਇਸ ਚੀਜ਼ ਦੀ?
ਸੀਸੀਟੀਵੀ ਅਸੀਂ ਚੈੱਕ ਕਰ ਰਹੇ ਹਾਂ, ਕੋਈ ਗੱਲ ਨਹੀਂ, ਚੈੱਕ ਕਰਕੇ ਸਾਰੀ ਰਿਪੋਰਟ ਅਸੀਂ ਦੇਵਾਂਗੇ, ਕੋਈ ਗੱਲ ਨਹੀਂ। 15-20 ਜਣੇ ਸੀਗੇ, 15 ਤੋਂ 20 ਜਣੇ ਸੀਗੇ ਇਹ ਘੱਟੋ ਘੱਟ।
ਮੁੰਡੇ ਨੂੰ ਵੀ ਸੱਟ ਵੱਜੀ ਹੈ?
ਹਾਂਜੀ, ਸਾਡੇ ਮੁੰਡਿਆਂ ਨੂੰ ਵੱਜੀ, ਇੱਕ ਸਾਡੀ ਲੇਡੀਜ਼ ਨੂੰ ਵੱਜੀ ਹੈ ਸੱਟ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਇਨਸਾਫ ਚਾਹੀਦਾ ਸਾਨੂੰ ਜੀ, ਬਸ ਮੇਨ ਸਿੱਧੀ ਜਿਹੜੀ ਗੱਲ ਹੈ ਜੀ।
ਕਿੱਦਾਂ ਦਾ ਇਨਸਾਫ?
ਪਹਿਲੀ ਗੱਲ ਤਾਂ ਸਾਡੇ ਇੱਥੇ ਮਹੱਲੇ 'ਚ ਖੜਨੇ ਨਹੀਂ ਚਾਹੀਦੇ ਬੰਦੇ ਇਹ, ਜਿੰਨੇ ਵੀ ਹੈਗੇ। ਵਾਰਦਾਤਾਂ ਜਿਹੜੀਆਂ ਹੋ ਰਹੀਆਂ ਸਾਡੇ ਮਹੱਲੇ 'ਚ ਕੋਈ ਨਹੀਂ ਖੜਨਾ ਚਾਹੀਦਾ ਹੈ। ਅਸੀਂ ਬਹੁਤ ਪਰੇਸ਼ਾਨ ਆ ਜੀ ਇਹਨਾਂ ਤੋਂ। ਕਈ ਵਾਰੀ ਮਹੱਲੇਦਾਰੀਆਂ ਨੇ ਕੰਪਲੇਂਟ ਕੀਤੀ ਹੈ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕਰਦੇ।
ਪਹਿਲੇ ਇੱਥੇ ਮੁੰਡੇ ਖੜੇ ਹੁੰਦੇ ਆ, ਤੁਸੀਂ ਕੰਪਲੇਂਟ ਕਰਦੇ ਹੋ, ਫਿਰ ਪੁਲਿਸ ਕਦੇ ਆਂਦੀ ਨਹੀਂ?
ਭਾਜੀ, ਨਹੀਂ ਆਉਂਦੀ, ਕਦੇ ਵੀ ਨਹੀਂ ਆਈ ਜੀ। ਬਹੁਤ ਵਾਰੀ ਕੰਪਲੇਂਟ ਕੀਤੀ ਹੈ ਸ਼ਨੀ ਮੰਦਰ ਵਾਲਿਆਂ ਨੇ। ਹਾਂਜੀ, ਸ਼ਨੀ ਮੰਦਰ ਵਾਲੇ ਪ੍ਰਧਾਨ ਜੀ ਨੇ ਕੰਪਲੇਂਟ ਕੀਤੀ ਹੈ ਕਈ ਵਾਰੀ। ਉਹ ਦੇਖੋ ਆ ਗਏ ਸ਼ਨੀ, ਉਹਨਾਂ ਨੇ ਵੀ ਕੰਪਲੇਂਟ ਕੀਤੀ, ਕਈ ਵਾਰੀ ਨਹੀਂ ਆਈ।
ਹਾਂਜੀ, ਸੋ ਬਿਲਕੁਲ ਹੋਰ ਕੀ ਹੋਇਆ ਸੀਗਾ ਤੁਹਾਡੇ ਅੱਖਾਂ ਦੇ ਸਾਹਮਣੇ ਜਿਹੜਾ ਵਾਰਦਾਤ ਹੋਇਆ, ਕਿੰਨੇ ਵਜੇ ਰਾਤ ਨੂੰ ਹੋਇਆ ਸੀਗਾ ਤੇ ਕਿੱਦਾਂ ਹੋਇਆ ਸੀ?
ਇਹ 12:30 ਵਜੇ ਹੋਇਆ ਬਾਈ, 12:30 ਵਜੇ।
ਕਿੱਦਾਂ ਹੋਇਆ ਸੀਗਾ? ਇੱਥੇ ਮੁੰਡੇ ਕਰਦੇ ਕੀ ਪੈਸੇ ਕਿ ਜਦੋਂ
ਸ਼ਨੀ ਦੇ ਮੰਦਰ ਕੋਲ ਬਹਿ ਕੇ ਦਾਰੂ ਪੀ ਰਹੇ ਸੀਗੇ ਜੀ। ਮੁੰਡੇ ਨੇ ਦੇਖਿਆ, ਸਮਝਾਇਆ ਰੌਲਾ ਨਾ ਪਾਓ, ਉਹਨਾਂ ਨੇ ਹਮਲਾ ਕਰਤਾ ਜੀ।
ਨਹੀਂ, ਸ਼ਨੀ ਮੰਦਿਰ ਦੇ ਕੋਲ ਵੀ ਬੈਠ ਕੇ ਜਿਹੜਾ ਦਾਰੂ ਅੱਛਾ ਜੀ।
ਸ਼ਰਾਬਾਂ ਪੀ ਰਹੇ ਸੀਗੇ ਜੀ। 15-20 ਮੁੰਡੇ ਸੀਗੇ।
ਉੱਥੇ ਸੀਸੀਟੀਵੀ ਲੱਗਾ ਹੋਇਆ?
ਹਾਂ, ਉੱਥੇ ਲੱਗਾ ਜੀ।
ਹੈਗਾ ਤੁਹਾਡੇ ਕੋਲ ਫੋਟੋ ਹੈਗੀ ਹੈ ਕੋਈ?
ਤੋੜ ਦਿੱਤਾ ਕੈਮਰਾ, ਜਿਹੜਾ ਮੰਦਿਰ ਦੇ ਕੋਲ ਕੈਮਰਾ ਲੱਗਿਆ ਹੈ ਧੂਪ ਵਾਲੀ ਦੁਕਾਨ ਤੇ, ਉਹਨਾਂ ਮੈਂ ਮਾਲਕ ਬੋਲ ਰਿਹਾ, ਮੇਰੀ ਸਾਹਮਣੇ ਬਿਲਡਿੰਗ ਆ, ਕਿ ਅੱਜ ਤੋਂ ਪਹਿਲੇ ਮਹੀਨੇ ਜਿਹੜਾ ਨਵਾਂ ਸਾਲ ਹੁੰਦਾ ਉਹਦੀ 28 ਤਰੀਕ ਨੂੰ ਇਹ ਮੈਂ ਪਹਿਲੇ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਏਸੀਪੀ ਨੂੰ ਵੀ ਦਿੱਤੀ, 3 ਨੰਬਰ ਡਿਵੀਜ਼ਨ ਵੀ ਦਿੱਤੀ। ਇਹ ਬਹੁਤ ਦਰਖਾਸਤਾਂ ਚੱਲ ਰਹੀਆਂ, ਆਨਲਾਈਨ ਚੱਲ ਰਹੀਆਂ, ਕਿ ਮਤਲਬ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ, ਕਿ ਮਤਲਬ ਪੁਲਿਸ ਵਾਲੇ ਆਂਦੇ ਹੀ ਨਹੀਂ ਆ ਟਾਈਮ ਸਿਰ।
ਨਹੀਂ, ਪਰ ਇਸ ਟਾਈਮ ਤਾਂ ਚੋਣ ਜਾਬਤਾ ਲੱਗੀਆਂ ਹੋਈਆਂ, ਪ੍ਰਸ਼ਾਸਨ ਬਹੁਤ ਕੜਕ ਹੈ, ਪ੍ਰਸ਼ਾਸਨ ਲਗਾਤਾਰ ਧਿਆਨ ਦੇ।
ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਸੁਣਾਈ ਨਹੀਂ ਹੋ ਰਹੀ। ਮੈਂ ਇਹਨਾਂ ਨੂੰ ਇੰਨੀ ਵਾਰ ਕਹਿ ਬੈਠਾ ਕਿ ਜਾਂ ਮਤਲਬ ਇੱਥੇ ਸਿਕਿਉਰਿਟੀ ਮਹੱਲੇ ਚ ਲਾਈ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ ਇੱਥੇ ਮੈਨੂੰ, ਕਿ ਮਹੱਲੇ ਦੇ ਪਿਛਲੇ, ਮੇਰੇ ਮੰਦਿਰ ਦੇ ਪਿਛਲੇ ਪਾਸੇ ਸਾਹਮਣੇ ਹੋਜਰੀ ਆ ਤੇ ਮੰਦਿਰ ਦੇ ਪਿਛਲੇ ਪਾਸੇ ਵੀ ਹੋਜਰੀ ਆ, ਮੇਰੇ ਮਕਾਨ ਦੇ ਸਾਹਮਣੇ ਵੀ ਹੋਜਰੀ ਆ, ਸਾਹਮਣੇ ਕਿਰਾਏਦਾਰ ਹੈਗੇ, ਸਿਰਫ ਮੇਰਾ ਘਰ ਹੈਗਾ। ਇੱਥੇ ਬਹੁਤ ਬਦਮਾਸ਼ੀ ਹੁੰਦੀ ਆ, ਇੱਥੇ ਮੁੰਡੇ ਆ ਕੇ ਚਰਸ ਪੀਂਦੇ ਆ, ਚਿੱਟਾ ਪੀਂਦੇ ਆ, ਸ਼ਰਾਬ ਪੀਂਦੇ ਆ।
ਇਸ ਚੀਜ਼ ਦੇ ਤੁਹਾਡੇ ਕੋਲ ਐਵੀਡੈਂਸ ਹੈਗੇ ਆ ਰਕੇਸ਼ ਜੀ? ਇਸ ਚੀਜ਼ ਦੇ ਐਵੀਡੈਂਸ ਹੈਗੇ ਤੁਹਾਡੇ ਕੋਲ? ਸ਼ਰਾਬ ਪੀਂਦੇ ਨੇ, ਚਿੱਟਾ ਪੀਂਦੇ ਨੇ?
ਕੈਮਰੇ ਇੱਥੇ ਤੋੜ ਦਿੱਤੇ। ਜਦੋਂ ਅਸੀਂ ਕਹਿੰਦੇ ਆ ਤੇ ਸਾਡੇ ਨਾਲ ਆ ਕੇ ਰਾਤ ਨੂੰ ਲੜਦੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਮਹੱਲੇ ਵਾਲਿਆਂ ਨਾਲ ਗੱਲਬਾਤ ਕੀਤੀ ਆ, ਦਰਖਾਸਤ ਉਹਨਾਂ ਦੇ ਹੱਥ ਦੇ ਵਿੱਚ ਹੈਗੀ, ਜਿਹੜੀ ਪੁਰਾਣੀਆਂ ਦਰਖਾਸਤਾਂ ਸੀਗੀਆਂ ਉਹਨਾਂ ਵੱਲੋਂ ਕਿਹਾ ਜਾਂਦਾ। ਸੋ ਜਿਹੜਾ ਵਾਰਦਾਤ ਨੂੰ ਰਾਤ ਨੂੰ ਅੰਜਾਮ ਦਿੱਤਾ ਗਿਆ, ਕਿਹਾ ਜਾਂਦਾ ਸੀਗਾ ਕਿ ਰਾਤ ਨੂੰ ਕੁਝ ਮੁੰਡੇ ਸੀਗੇ ਜਿਹੜੇ ਨੌਜਵਾਨ ਸੀਗੇ ਜਿਹੜਾ ਇੱਥੇ ਬਹਿ ਕੇ ਸ਼ਰਾਬ ਪੀ ਰਹੇ ਸੀਗੇ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਵਿੱਚ ਜਿਹੜੀ ਹੱਥਾਫਾਈ ਹੋਈ ਤਾਂ ਉਸ ਤੋਂ ਬਾਅਦ ਜਿਹੜਾ ਵਾਰਦਾਤ ਜਿਹੜੀ ਇੰਨੀ ਕਿ ਜ਼ਿਆਦਾ ਜਿਹੜਾ ਮਾਮਲਾ ਵੱਧ ਗਿਆ ਤੇ ਉਸ ਤੋਂ ਬਾਅਦ ਘੱਟੋ ਘੱਟ ਦੋ ਗੱਡੀਆਂ ਜਿਹੜੀਆਂ ਤੋੜੀਆਂ ਗਈਆਂ, ਇੱਕ ਗੱਡੀ ਉਧਰ ਵੀ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੇ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਜਿਹੜਾ ਲੜਾਈ ਹੋਈ ਸੀਗੀ ਤੇ ਕੀ ਹੋਇਆ ਸੀਗਾ ਪੂਰਾ। ਕਿਉਂਕਿ ਜੇ ਗੱਲ ਕਰੀਏ ਤੇ ਮਹੱਲੇ ਵਾਲੇ ਕਹਿ ਰਹੇ ਨੇ ਕਿ ਪਹਿਲੇ ਵੀ ਜਿਹੜੀ ਲੜਾਈ ਨੂੰ ਜਿਹੜਾ ਪਹਿਲੇ ਵੀ ਜਦੋਂ ਅਸੀਂ ਮਨਾ ਕਰਦੇ ਹਾਂ ਤੇ ਪਹਿਲੇ ਵੀ ਉਹ ਮੁੰਡੇ ਜਿਹੜੇ ਹੁੰਦੇ ਆ ਉਹ ਲੜਾਈ ਕਰਦੇ ਨੇ। ਆਖਿਰਕਾਰ ਕਿਤੇ ਨਾ ਕਿਤੇ ਉਹ ਜਿਹੜੇ ਨੌਜਵਾਨ ਸੀਗੇ ਉਹ ਕਿੱਥੇ ਦੇ ਹੈਗੇ ਨੇ, ਇਸ ਮਹੱਲੇ ਦੇ ਨੇ ਕਿ ਬਾਹਰ ਦੇ ਨੇ, ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ, ਉਸ ਤੋਂ ਬਾਅਦ ਪੂਰੀ ਅਪਡੇਟ ਦਿੰਦੇ ਹਾਂ ਤੁਹਾਨੂੰ।
ਗਲੀ ਦੇ ਮਹੱਲੇ ਦੇ ਮੁੰਡੇ ਨੇ ਤੇ ਉਹਨਾਂ ਦੇ ਆਪਸ ਵਿੱਚ ਕੋਈ ਲੜਾਈ ਲੜੂਈ ਹੋਈ ਹੈ, ਭੰਨ ਤੋੜ ਕੀਤੀ ਹੈ ਉਹਨਾਂ ਨੇ ਕੋਈ।
ਸਰ, ਕਿੱਥੇ ਕੀ ਕਰਕੇ ਹੋਇਆ ਹੈ?
ਜਿੱਥੇ ਖੜੇ ਹੋ ਤੁਸੀਂ, ਸ਼ਨੀ ਮੰਦਿਰ ਕੋਲ ਪਿੱਪਲ ਵਾਲੀ ਗਲੀ। ਹਰਬੰਸ।
ਕੋਈ ਵਾਰਦਾਤ ਨੂੰ ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਲੜਾਈ ਝਗੜਾ ਹੋਇਆ ਪਰ ਸਾਡੇ ਕੋਲ ਅਜੇ ਕੋਈ ਇੰਟੀਮੇਸ਼ਨ ਨਹੀਂ ਹੈ।
ਅੱਛਾ ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਲੈ ਰਹੇ ਹਾਂ, ਫੁਟੇਜ ਲੈ ਰਹੇ ਹਾਂ, ਰਾਤ ਵੀ ਅਸੀਂ ਮੌਕੇ
ਆਪਸ ਦੇ ਵਿੱਚ ਹੀ ਹੋਇਆ ਲੜਾਈ ਝਗੜਾ ਕਿ ਬਾਹਰਲੇ ਮੁੰਡੇ ਆਏ ਸੀ?
ਨਹੀਂ, ਹੁਣ ਪੜਤਾਲ ਚੱਲ ਰਹੀ ਹੈ, ਦੌਰਾਨੇ ਪੜਤਾਲ ਜੋ ਵੀ ਗੱਲ ਸਾਹਮਣੇ ਆਊਗੀ, ਜਿਵੇਂ ਹੋਊਗੇ ਹਾਲਾਤ ਉਹੀ ਕਾਰਵਾਈ ਕਰਾਂਗੇ।
ਬਿਲਕੁਲ ਸਰ, ਗੱਡੀ ਵੀ ਤੋੜੀ ਗਈ ਹੈ, ਕਿਤੇ ਸ਼ੀਸ਼ੇ ਟੁੱਟੇ ਹੋਏ?
ਹਾਂ, ਦੇਖ ਰਹੇ ਸੀ ਅਸੀਂ, ਰਾਤ ਵੀ ਆਏ ਸੀ, ਰਾਤ ਜਿਹੜਾ ਮੋਟਰਸਾਈਕਲ ਸੁੱਟ ਕੇ ਗਏ ਸੀ ਉਹ ਵੀ ਅਸੀਂ ਚੱਕ ਕੇ ਲੈ ਗਏ ਸੀ।
ਜੀ, ਪਰਿਵਾਰ ਨੂੰ ਸਰ ਕੀ ਇਨਸਾਫ ਦਿੱਤਾ ਜਾਊਗਾ?
ਜੋ ਬਣਦੀ ਕਾਰਵਾਈ ਹੋਈ ਕਰਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਤਸਵੀਰਾਂ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਮੌਕੇ ਤੇ ਪਹੁੰਚੇ ਸੀਗੇ ਪੜਤਾਲ ਕਰਨ ਵਾਸਤੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਜਾਰੀ ਹੈ, ਸੋ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਦੇਖਦੇ ਰਹੋ Khabari Lal TV, ਮੈਂ ਨਿਤਿਨ, ਕੈਮਰਾਮੈਨ ਦੀਪਕ ਸ਼ਰਮਾ ਨਾਲ, ਧੰਨਵਾਦ।